ਲਓ ਜੀ, ਸਾਡਾ ਹੁਣ ਟਾਈਮ ਹੋ ਗਿਆ ਚਾਹ ਦਾ, ਤਿੰਨ ਵੱਜ ਚੁੱਕੇ ਨੇ। ਅਸੀਂ ਅੱਗੇ ਦੋ ਵਜੇ ਚਾਹ ਦੇ ਦੀ ਮਿਸਤਰੀਆਂ ਨੇ, ਤੇ ਅੱਜ ਸਾਡਾ ਪੇਂਟ ਵਾਲਾ ਆਇਆ ਨਹੀਂ ਹੈਗਾ, ਤੇ ਇਸ ਕਰਕੇ ਚਾਹ ਹੁਣ ਲੇਟ ਹੋ ਗਈ ਹੈ। ਬਬਲੂ ਹੋਰੀ ਚਾਹ ਜ਼ਿਆਦਾ ਪੀਂਦੇ ਨਹੀਂ ਹੈਗੇ ਵਿਚਾਰੇ, ਹਨਾ, ਤੇ ਉਹਨਾਂ ਨੂੰ ਜਦੋਂ ਕਹਿੰਦੇ ਨੇ ਉਦੋਂ ਬਣਾ ਦਈਦੀ ਹੈ। ਤਿੰਨ ਵੱਜ ਗਏ ਨੇ ਤੇ ਹੁਣ ਆਪਾਂ ਚਾਹ ਧਰੀ ਤਿੰਨ ਵਜੇ। ਬਸ ਹੁਣ ਚਾਰ ਵਾਲੀ ਮੈਨੂੰ ਲੱਗਦਾ ਪੀਣੀ ਨਹੀਂ ਉਹਨਾਂ ਨੇ, ਤਿੰਨ ਵਜੇ ਵਾਲੀ ਪੀਣੀ ਹੈ। ਚਾਹ ਆਪਣੀ ਬਣ ਗਈ, ਚਾਹ ਦੇ ਆਉਂਦੇ ਹਾਂ, ਫਿਰ ਰਾਤ ਦੀ ਰੋਟੀ ਪਾਣੀ ਦੀ ਕਰਦੇ ਹਾਂ ਤਿਆਰੀ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ।
ਗਏ ਗਏ ਭਾਜੀ ਸਾਹਮਣੇ ਵੇਖੋ, ਚਾਹੁੰਦੇ ਲਾਈਵ ਕਾਲ ਚੱਲਣ ਦੀ, ਵੇਖੋ ਉਧਰ ਬੰਦਾ ਵੀ ਦਿਖਣ ਦਿਆ ਗੱਲ ਕਰਦਾ ਸਾਨੂੰ।
ਹਾਂ,
ਬੰਦਾ ਮੁੱਕਰ ਨਹੀਂ ਸਕਦਾ ਕਿ ਭੈਣ ਜੀ ਹੈ ਨਹੀਂ ਘਰੇ।
ਲੈ ਖਾ ਲੈ ਹੁਣ, ਮੇਰੇ ਕੋਲ ਖੋਲੀ ਸੀ।
ਉਹ ਉਧਰ ਦੀਦੀ ਬੁੱਗਾ ਕਦੋਂ ਗਿਆ?
ਠੀਕ ਹੈ ਬੁੱਗੇ, ਚੱਲ ਬੁੱਗੇ ਆ ਕਰ ਫਿਰ ਹੁਣ ਜੇ ਠੀਕ ਆ ਨਾ ਮੈਨੂੰ ਵੇਸਣ ਦੇ ਦੋ ਕੌਲੀਆਂ।
ਦੋ ਕੌਲੀਆਂ ਕੱਢ ਕੇ ਆਈ।
ਵੇਸਣ ਨੀ ਹੁੰਦਾ, ਸੁੱਕਾ ਵੇਸਣ ਕੜੀ ਬਣਾਉਣੀ, ਪਕੌੜਿਆ ਉਹ ਚਾਹੀਦਾ ਕਿਉਂਕਿ ਪਤੌੜ ਵੀ ਬਣਾਉਣਾ ਤੇ ਕੜੀ ਵੀ ਬਣਾਉਣੀ ਹੈ।
ਜਿੰਨਾ ਸਾਡਾ ਚਾਹਣਾ ਦੋ ਕੋਲੀਆਂ ਚਾਹੀਦੀ।
ਤੂੰ ਕੜਾਹੀ ਚਾੜਨੀ ਹੈ।
ਬੁੱਗੇ ਨਾ ਨਾ ਕਰੀ, ਬੜੀ ਉਮੀਦ ਨਾਲ ਫੋਨ ਲਾਇਆ ਮੈਂ। ਆਵਾਂ।
ਵਧੀਆ ਮੈਸ਼ ਹੁੰਦਾ। ਲਓ ਜੀ, ਕੜੀ ਦਾ ਤੁਸੀਂ ਡਿਸੀਜਨ ਦੇਖ ਲਿਆ ਸੀ ਕਿ ਸਾਡਾ ਹੋ ਚੁੱਕਿਆ ਸੀ ਬੁਟੀਕ 'ਚ। ਹੁਣ ਕੜੀ ਦੀ ਹੋਣ ਲੱਗੀ ਤਿਆਰੀ। ਇੱਧਰ ਮੈਂ ਪਿਆਜ਼ ਪਿਊਜ਼ ਕੱਟ ਰਹੀ ਹਾਂ ਤੇ ਗਗਨ ਕਰਦੀ ਪਈ ਹੈ ਦਹੀਂ ਦੂਈ ਮੈਸ਼, ਤੇ ਅਮਨ ਲੱਗੀ ਹੈ ਫੋਨ ਤੇ। ਪਿਆਜ਼ ਬਹੁਤ ਕੌੜੇ ਨੇ, ਬਹੁਤ ਕੌੜੇ ਪਿਆਜ਼। ਫਤਿਹ ਲੱਗਾ ਪਿਆ ਇੰਜੋਏ ਕਰਨ ਤੇ ਨਾਲ ਕੁਰਕੁਰੇ ਨਾਲ ਫੋਨ
ਜੇ ਕੌੜੇ ਤੇ ਰਹਿਣ ਦੇ ਫਿਰ ਨਾ ਘੱਟ, ਜੇ ਕੌੜੇ ਰਹਿਣ ਦੇ ਫਿਰ ਨਾ ਘੱਟ।
ਹੈ। ਹੋਰ ਬਹੁਤ ਕੌੜੇ ਨੇ, ਅੱਖਾਂ ਐ ਹੁੰਦੀਆਂ ਪਈਆਂ, ਸੜਦੀਆਂ ਪਈਆਂ। ਜੇ ਮੈਂ ਬੰਦ ਕਰ ਲਈਆਂ ਪਾਣੀ ਵਗਣ ਲੱਗ ਪੈਣਾ।
ਕੈਂਸਲ ਹੀ ਕਰਦੇ ਥੋੜੀ ਕੜੀ
ਹੋਰ ਕੜੀ ਅੱਗੇ ਹੀ ਮਸਾਂ ਬਣਨ ਲੱਗੀ ਕੜੀ ਤੇ।
ਬਣਾਉਣੀ ਨਹੀਂ ਹੈਗੀ।
ਪਿਆਜ਼ ਬਿਲਕੁਲ ਪਤਲੇ ਗਗਨ ਤੇ ਪਾਗਲਾਂ ਵਾਂਗੂ ਮੋਟੇ ਮੋਟੇ ਪਿਆਜ਼ ਕੱਟੇ ਗਗਨ ਨੇ।
ਦਮੂ ਇੱਧਰ ਆਓ ਕੈਮਰਾ ਲੈ ਕੇ। ਮੈਂ ਕਿਹਾ ਮੈਂ ਤੂੰ ਫੋਨ ਤੇ ਜੀ ਲੱਗੀ ਕਿ ਅੱਜ ਕੰਮ ਕਰ ਲੈ,
ਹੋਰ ਨਾਲ ਕੰਮ ਕਰੀ ਜਾ।
ਭਾਂਡੇ ਮਾਂਜ ਲੈ ਕੇ।
ਭਾਂਡੇ ਤਾਂ ਮੈਂ ਸਾਰੇ ਮਾਂਜ ਕੇ ਆਈ ਹਾਂ।
ਨਹੀਂ, ਗਲਾਸ ਵੀ ਪਏ ਨਹੀਂ। ਵੇਸਣ ਕਿੱਥੇ ਰੱਖਤਾ ਮੈਂ?
ਬੇਸਨ ਵੀ ਇੱਥੇ ਪਿਆ ਹੋਣਾ ਤੇ
ਬਸ ਕਰ ਫਿਰ ਤੂੰ।
ਫਤਿਹ ਰੱਜ ਨਹੀਂ ਹੋਇਆ ਹਜੇ ਫਤਿਹ ਦਾ।
ਸੋਨੂ ਨੇ ਪਹਿਲੀ ਰਸੋਈ 'ਚ ਚਾਹ ਹੀ ਬਣਾ ਛੱਡੀ।
ਹੋਰ ਕੀ ਕਰਨਾ ਸੀ ਮੈਂ?
ਉਹ ਕੜਾਹ ਕੜੂ ਬਣਾਉਂਦੀ, ਕੜਾਹ ਕੜੂ ਬਣਾਉਂਦੀ। ਲੈ ਦਿੰਨੀ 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 ਦਿੰਨੀ।
ਕੁਛ ਖਾਣ ਪੀਣ ਨੂੰ ਨੀ ਪਿਆ ਯਾਰ, ਭੁੱਖ ਲੱਗੀ ਜਾਂਦੀ ਹੈ।
ਪੁੱਤ ਆ ਜੇ ਟਾਈਮ ਭੁੱਖ ਲੱਗਦੀ ਨਾ, ਇਹ ਕੰਮ ਖਰਾਬ ਕਰਦੀ ਰਾਤ ਦੀ ਰੋਟੀ ਦਾ ਵੀ ਫਿਰ।
ਨਹੀਂ ਤੇ ਹੁਣ ਰਾਤ ਦੀ ਰੋਟੀ ਦਾ ਟਾਈਮ ਹੈ ਤਾਂ ਹੁਣ ਆਪ ਕੜੀ ਲੇਟ ਬਣਾਉਣੀ ਹੈ ਤੇ ਫਿਰ ਕੀ ਚੱਕਰ ਹੈ ਛੇ ਦਾ?
ਹੋਰ ਹੁਣ ਪੁੱਤ ਛੇ ਵੱਜ ਗਏ, ਬਸ ਇੱਕ ਪਾਸੇ ਮੈਂ ਚੌਲ ਰੱਖਣਾ, ਇੱਕ ਪਾਸੇ ਕੜੀ ਨੂੰ ਤੜਕਾ।
ਹਾਂ, ਰਾਤ ਦੀ ਰੋਟੀ ਦਾ ਟਾਈਮ ਤੇ ਹੋਇਆ ਪਿਆ।
ਛੇ ਵਜੇ ਕੋਈ ਵੀ ਨਹੀਂ ਖਾਂਦਾ, ਸੱਤ ਵਜੇ ਖਾਂਦਾ ਰੋਟੀ ਬੰਦਾ।
ਸੱਤ ਵਜੇ ਤੋਂ ਪਹਿਲਾਂ ਕੜੀ ਨਹੀਂ ਬਣਨੀ, ਇੱਕ ਘੰਟਾ ਲੱਗਦਾ ਕੜੀ ਨੂੰ।
ਹਾਂ ਤੇ ਬਸ ਫਿਰ ਸੱਤ ਨਾਲ ਹੀ ਚੌਲ ਧਰ ਕੇ ਤੇ ਚਲੋ ਕੰਮ ਖਤਮ।
ਫਤਿਹ ਦਾ ਦੇ ਕੰਮ।
ਮੈਨੂੰ ਆ ਕਿਲੋ ਤੇ ਨਹੀਂ ਲੱਗਿਆ।
ਕਿਲੋ ਨਹੀਂ ਹੈਗਾ, ਘੱਟ ਹੈ। ਬੇਸਨ ਨਹੀਂ ਖਤਮ ਹੋਇਆ ਪਿਆ।
ਫਿਰ ਦੱਸ ਕੀ ਹੋਇਆ ਤੇਰੇ ਨਾਲ ਡਾਕਟਰ ਕੋਲ?
क्या क्या था मैं
ਦੱਸਤਾ।
ਦੱਸਤਾ ਫਤਿਹ ਨੇ? ਫਤਿਹ ਦੇ ਹੱਥ ਦਮੂ ਨਾ ਦਿਖਾਈ ਉਹਦੀ ਸੱਟ ਸੱਚ।
ਨਹੀਂ ਦਿਖਾਈ।
ਹੋਰ ਨਹੀਂ ਪੁੱਤ।
ਵੀਡੀਓ ਬੰਦ।
ਹਾਂ, ਫਤਿਹ ਨੂੰ ਸਾਰਾ ਪਤਾ। ਪਕੌੜਿਆਂ ਵਾਸਤੇ ਵੀ ਇੱਥੇ ਪਾ ਲਾਂਗੇ ਗਣ ਤੇ ਆਲੂ
ਹਾਂ, ਆਲੂ ਆ ਮੈਂ ਕੱਢੇ ਨੀ ਆਲੂ, ਪਤਾ ਨਹੀਂ ਲੈ ਕੇ ਕੀ ਪਾ ਕੇ ਲਿਫਾਫੇ ਚ।
ਲੈ ਲਿਫਾਫੇ ਚ ਲੈਣ।
ਮੈਨੂੰ ਕੜੀ ਚ ਵੀ ਦੀਦੀ ਇੱਕ ਆਲੂ ਬੜਾ ਵਧੀਆ ਲੱਗਦਾ।
ਨਹੀਂ, ਕੜੀ 'ਚ ਨਹੀਂ, ਪਕੌੜਿਆਂ 'ਚ ਪਾਵਾਂਗੇ ਆਲੂ।
ਚਲੋ ਮਰਜ਼ੀ ਤੇਰੀ।
ਹਾਏ ਹਾਏ,
ਆ ਦੇਖੀ, ਮੈਨੂੰ ਵੇਸਣ ਦਾ ਦੇ ਭੈਣ ਬਣ ਕੇ ਕਿੰਨਾ ਕੁ ਪਾਵਾਂ ਫਿਰ ਮੈਂ।
ਪਾ ਦਮਨ ਆ ਨਹੀਂ ਦੇਖੀ
ਦੇਖੀਏ ਕਿਉਂ ਲਈ ਇਹ?
ਨਵੀਂ ਵਹੁਟੀ ਦੀ ਪਹਿਲੀ ਰਸੋਈ ਹੈ।
ਇਹ ਤੇਰੀ ਮੰਮੀ ਦੀ ਪਹਿਲੀ ਰਸੋਈ ਅੱਜ ਤੁਹਾਨੂੰ ਦੱਸੀ।
ਕਿਸੇ ਸਟੋਰੀ ਬਣਾਈ ਹੈ ਕਿ?
ਤੂੰ ਇਹਦੇ ਚ ਨਾ ਨਾ ਗਗਨ ਕੜਾਈ ਇਹਦੇ ਚ ਛਾਣ ਯਾਰ, ਐਂ ਥੋੜੀ ਪਤਾ ਲੱਗਣਾ, ਐ ਨਹੀਂ ਮੈਨੂੰ ਪਤਾ ਲੱਗਦਾ। ਇਹਦੇ ਚ ਛਾਣ ਪਹਿਲਾਂ ਛਾਣਿਆ ਹੀ, ਪਹਿਲਾਂ ਛਾਣਿਆ ਉਹ ਚ?
ਕੀ? ਨਾ ਨਾ, ਇਹ ਤਾਂ ਮੈਂ ਰੱਖੀ ਉੱਤੇ।
ਹਾਂ, ਇਹਦੇ ਛਾਣ ਮੈਂ ਤੈਨੂੰ ਫੇਰ ਦੱਸੂਗੀ, ਐ ਥੋੜੀ ਪਤਾ ਲੱਗਣਾ। ਕੜਛੀ ਦੋ ਕੜਛੀਆਂ
ਦਮਨ ਆ ਤੇ ਰਬੜ ਮੇਰੇ ਕੋਲ ਹੈਗੀ ਏ, ਤੇ ਹੁਣ ਕਹਿੰਦੇ ਜੇ ਲੱਖ ਰੁਪਏ ਦੀ ਦੱਥੀ ਮਿਲ ਜਾਵੇ ਨਾ ਤੇ ਉਹਦੇ ਤੇ ਮੈਂ ਚੜਾ ਦੇਵਾਂ। ਭੇਜ ਦੋ ਕੋਈ ਜਣਾ।
ਉਹੀ ਭੇਜ ਦੇਣ ਅਗਲੇ ਤੈਨੂੰ।
ਫਿਰ ਕੀ ਹੋ ਗਿਆ ਹੈ? ਐਡੀ ਕੋਈ ਗੱਲ ਵੀ ਨਹੀਂ, ਬਹੁਤ ਪਿਆਰ ਕਰਦੇ ਮੇਰੇ ਭੈਣ ਭਰਾ।
ਚਲੋ ਸਟੋਰੀ ਬਣਾਈ ਹੈ ਤੇ
ਸਟੋਰੀ ਬਣਾਈ ਹੈ ਮੰਮਾ ਕੋਈ?
ਆਹੋ, ਬਣਾਈ ਸਟੋਰੀ, ਇੱਕ ਮਿਲੀਅਨ ਵਿਊ ਆਏ ਉੱਤੇ, ਵੇਖੀ ਨਹੀਂ?
ਉਹਦੇ ਲਈ ਮੈਡਮ ਜੀ ਹਜੇ ਫੋਨ ਤੇ ਲੱਗੀ ਪਈ ਬਹਿ ਕੇ ਰਮਾਨ ਨਾਲ।
ਚੱਲ ਕੋਈ ਨਹੀਂ, ਆ ਜਾਂਦੀ ਆ ਜਾਂਦੀ ਉੱਤੇ ਤੂੰ ਕਰ ਲੈ ਆਪਣਾ ਕੰਮ, ਫੇਰ ਨਹੀਂ।
ਮੈਂ ਤਾਂ ਕਰ ਹੀ ਲਿਆ। ਫੜਾਓ, ਕਾਹਦੇ ਚ ਬਣਾਣੀ, ਕੜਾਈ ਚ ਕਿ ਕੁੱਕਰ ਚ?
ਕੁੱਕਰ ਚ ਬਣਾ ਲਓ। ਹੈ, ਕੁੱਕਰ ਚ ਬਣਾ ਲਓ ਫਿਰ, ਕੜਾਈ ਚ ਘੱਟ ਜੀ ਬਣਨੀ ਤੇ ਸਵੇਰੇ ਆਪਾਂ ਨੂੰ ਫਿਰ ਟਿਫਨ ਵੀ ਚਾਹੀਦੇ ਹੁੰਦੇ ਨੇ।
ਕੜੀ ਦਾ ਸਵੇਰੇ ਟਿਫਨ ਕੀ ਖੜੋਗੇ?
ਮੇਰੀ ਤੇ ਸਲਾਹ ਨਾ ਨਾ ਵੈਸੇ ਨਾ ਕੜੀ ਸਾਰੇ ਨਾ ਸਵੇਰੇ ਸਵੇਰੇ ਬਣਾਉਂਦੇ ਤਾਜ਼ੀ, ਹੋਰ ਜੰਮ ਜਾਂਦੀ ਹੈ ਯਾਰ।
ਹੂੰ ਇਹ ਜੰਮ ਜਾਂਦੀ ਹੈ ਗਗਨ ਕੜੀ ਫਿਰ। ਫਿਰ ਹੋਰ ਕੁਛ ਲੈ ਜਿਓ।
ਸਵੇਰੇ ਨਹੀਂ ਯਾਰ, ਕੜੀ ਨਹੀਂ ਖੜਾਂਗੇ, ਮੈਂ ਤਾਂ ਚੌਲ ਲੈ ਕੇ ਜਾਊਂਗੀ। ਆ ਦੱਸ ਮੈਨੂੰ ਬੇਸਨ ਜਿਹੜੀ ਵਾਲਾ
ਗਗਨ ਬੇਸਨ ਛੱਡ, ਤੂੰ ਪਹਿਲਾਂ ਦਹੀਂ ਚ ਪਾਣੀ ਪਾ, ਘੋਲ ਇਹਨੂੰ।
ਉਹ ਤੇ ਪਾ ਲਿਆ ਇਮਲੀ, ਉਹ ਤੇ ਪਾਣੀ ਗਰਮ ਕਰ ਲਿਆ, ਉਹਦੇ ਚ ਭਿਉਂਦੇ ਉਹ ਤਾਂ ਬਾਅਦ ਚ ਵੀ ਪਾ ਦਾਂਗੇ ਪਾਣੀ ਚ ਪਾ ਕੇ।
ਇਮਲੀ ਪਾ, ਇਮਲੀ ਪਾ।
ਮੈਨੂੰ ਤੁਸੀਂ ਵੇਸਣ ਦੱਸ ਦਿਓ ਕਿੰਨਾ ਪਾਣਾ, ਤੁਹਾਨੂੰ ਮੈਂ ਫੈਂਟ ਕੇ ਵੇਸਣ ਦੇ ਦੇਣਾ ਬਸ।
ਦੇ ਪਰੇ ਹੋ, ਕੜਛੀ ਦੇ ਮੈਨੂੰ ਬੇਸਨ ਪਾਣ ਨੂੰ।
ਅੱਛਾ,
ਕੜਛੀ ਦੇ, ਕੜਛੀ ਦਾ ਹਿਸਾਬ ਲਾ ਲੈ ਅੱਗੇ ਤੋਂ।
ਕੜਛੀ ਵੀ ਹੁਣ ਕਿੱਥੇ ਪਈ? ਕੜਛੀ ਨਹੀਂ ਹੈਗੀ ਤਾਂ ਤੁਹਾਡੀ ਹੋਣੀ।
ਕੜਛੀਆਂ ਤਿੰਨ ਨੇ, ਦੇਖ ਕਿੱਥੇ ਆ ਕੜਛੀ ਇੱਕ ਤਾਂ
ਫਿਲਹਾਲ ਤੇ ਮੈਨੂੰ ਇੱਕ ਵੀ ਨਹੀਂ ਵਿਖਣ ਦੀ, ਤੁਸੀਂ ਕਹਿੰਦੇ ਹੋ ਤਿੰਨ ਨੇ।
ਜਾਂ ਸਾਂਭਤੀਆਂ ਹੋਣੀਆਂ ਥੱਲੇ, ਸਾਂਭੂ ਬਹੁਤ ਆ ਜਾਂਦੇ ਸਾਡੇ ਘਰੇ।
ਨਹੀਂ, ਇਹੋ ਜਿਹੀਆਂ ਚੀਜ਼ਾਂ ਦਾ ਸਾਂਭਣਾ ਕੀ ਸਾਂਭਣਾ ਦੱਸ?
ਹੂੰ ਸਾਂਭਤੀ ਹੋਣੀ ਪੱਕਾ ਤੇ।
ਕੜਛੀਆਂ ਕੋਲੇ ਦੇ ਸਾਹਮਣੇ ਹੋਣੇ ਚਾਹੀਦੇ ਨੇ।
ਦੱਸ
ਦੇਖੋ ਜੀ,
ਚੱਲ ਮੈਂ ਆਈਡੀਆ ਨਾਲ ਪੈ ਜਾਣਾ। ਇੱਕ ਕੜਛੀ ਪੈ ਗਈ, ਦੋ, ਬਸ।
ਤਿੰਨ ਕੜਛੀਆਂ ਪਾਣੀਆਂ ਸੀ ਇੱਕ।
ਬਸ ਬਹੁਤ ਹੈ,
ਬਹੁਤ ਹੈ।
ਬਹੁਤ ਹੈ। ਘੋਲ ਦੇ ਇਹਨੂੰ ਚੰਗੀ ਤਰ੍ਹਾਂ, ਇਮਲੀ ਵੀ ਘੋਲ ਦੇ ਫਟਾਫਟ। ਮੈਂ ਤੜਕਾ ਭੁੰਨਾ ਕੜੀ।
ਹਾਂ, ਤੜਕਾ ਭੁੰਨੋ ਬਸ ਤੁਸੀਂ।
ਉਹ ਮੈਨੂੰ ਹੁਣ ਕੁੱਕਰ ਕੱਢ ਕੇ ਦੇ, ਥੱਲੇ ਚੀਜ਼ਾਂ ਵਾੜ ਦਿੰਦੇ, ਮੇਰਾ ਲੱਕ ਦੁਖਦਾ, ਮੇਰੇ ਕੋਲ ਮੁੜਿਆ ਨਹੀਂ ਜਾਂਦਾ।
ਇਹ ਜਿਹੜਾ ਵੀ ਬੰਦਾ ਥੱਲੇ ਵੜਦਾ ਨਾ, ਮੈਂ ਸੰਡੇ ਨੂੰ ਲਾਉਂਦੀ ਆ ਕਲਾਸ ਉਹਦੇ 'ਚ।
ਹਾਂ, ਤੇ ਜਿੰਨੇ ਰਸੋਈ 'ਚ ਕਦੇ ਕਦੇ ਵੜਨਾ, ਉਹ ਬੜਾ ਸਾਂਭੂ ਬਣਦਾ ਕਿ ਰਸੋਈ 'ਚ ਆਹ ਫਲਾਣੀ ਚੀਜ਼ ਇੱਥੇ ਪਈ, ਢਿਮਕੀ ਇੱਥੇ ਪਈ ਏ।
ਨਹੀਂ, ਉਹਨੇ ਕੰਮ ਨਹੀਂ ਨਾ ਕਰਨਾ ਹੁੰਦਾ ਉਹ ਬੰਦੇ ਨੇ ਕਿਚਨ 'ਚ, ਜਿਹਨੇ ਕਰਨਾ ਹੁੰਦਾ ਵਿਚਾਰੇ ਨੇ, ਸਾਡੇ ਵਰਗੀ ਨੂੰ ਉਹਨੂੰ ਪਤਾ ਹੁੰਦਾ।
ਹਾਂ, ਉਹਨੂੰ ਪਤਾ। ਅਸੀਂ ਉੱਤੇ ਚੀਜ਼ ਰੱਖਦੇ ਆ ਕਿ ਉੱਤੋਂ ਛੇਤੀ ਫੜੀ ਜਾਂਦੀ ਹੈ।
ਜਿਹੜੇ ਚੌ- ਜਿਹਦੇ ਨਾਲ ਮੈਂ ਪਿੱਛ ਲਾਣੀ ਨਾ ਚੌਲਾਂ ਦਾ ਪਾਣੀ, ਉਹ ਪਲੇਟ ਕਿਸੇ ਨੇ ਪਤਾ ਨਹੀਂ ਕਿੱਥੇ ਰੱਖ ਛੱਡੀ।
ਉਹ ਪਲੇਟ ਬਬਲੂ ਹੋਰਾਂ ਕੋਲ ਹੀ ਕੱਢ ਲਿਆਂਦੀ। ਆਹ ਧੋ ਲਓ ਤੇ ਕੁੱਕਰ ਕੁੱਕਰ ਤੇਰਾ ਮੰਨ ਜਾ। ਗਗਨ, ਇਸ ਲਈ ਮਿਰਚਾਂ ਨਾ ਪਾਈ ਤੇ ਨਾ ਆਹ ਮਿਰਚਾਂ ਕੱਟ ਹਰੀਆਂ।
ਵਾਹਿਗੁਰੂ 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 ਵਾਹਿਗੁਰੂ।
ਹਜੇ ਮੈਂ ਵੀਡੀਓ ਸ਼ੂਟ ਕਰਨੀ, ਕਿਹੜੇ ਟਾਈਮ ਵੀਡੀਓ ਅਪਲੋਡ ਹੋਣੀ? ਛੇ ਤਾਂ ਵੱਜ ਗਏ ਨੇ। ਮੇਰੇ ਵਾਰੀ ਤਾਂ ਹੁੰਦਾ ਹੀ ਆ ਕੁਛ।
ਤੇ ਫਿਰ ਤੁਸੀਂ ਉੱਥੇ ਇੰਨਾ ਟਾਈਮ ਬੈਠੇ, ਉਦੋਂ ਕਾਹਤੋਂ ਨੀ ਤੁਸੀਂ ਕੀਤੀ ਹੈਗੀ?
ਮੈਂ ਕੀ ਪਤਾ ਕਰਾਣੀ ਕਿ ਨਹੀਂ ਕਰਾਣੀ ਕਿਸੇ ਨੇ।
ਹੋਰ ਕਰਾਉਣ ਦੀ ਤੂੰ ਅੱਗੇ ਨੀ ਕਦੀ ਕਰਾਈ।
ਨਹੀਂ, ਮੈਂ ਕੀ ਪਤਾ ਆ ਗਈ ਇੱਧਰ, ਕੜੀ ਬਣਾਣੀ, ਕਰਾਣੀ ਕਿ ਨਹੀਂ ਕਰਾਣੀ। ਮੈਂ ਤਾਂ ਫਿਰ ਆ ਗਈ ਇੱਧਰ। ਉਧਰ ਮਿਸਤਰੀ ਕਹਿੰਦੇ ਚਾਹ ਬਣਾ ਦੇ। ਹਾਏ ਗਗਨ, ਕੁੱਕਰ ਦੇਖ ਮੈਂ ਕੀ ਮੰਜਿਆ ਯਾਰ, ਆ ਕੁੱਕਰ ਮੰਜਿਆ ਦੇਖ। ਲਾਈਏ ਤੜਕਾ, ਮੇਥੇ, ਸਾਰਾ ਕੁਝ ਸਮਾਨ ਇਕੱਠਾ ਕਰਨਾ ਪੈਣਾ। ਕੜੀ 'ਚ ਮੇਥੇ ਪੈਣੇ। ਅਮਨ ਨੂੰ ਛਿੱਕਾਂ ਬਹੁਤ ਆਉਂਦੀਆਂ ਜਦੋਂ ਵਲੌਗ ਬਣਾਉਂਦੀ ਤਾਂ ਮੈਨੂੰ ਬਹੁਤ ਛਿੱਕਾਂ ਆਉਂਦੀਆਂ।
ਅਮਨ ਮਿਰਚ ਮਾਰਤੀ। ਅਮਨ ਸੀ ਦਾ ਪ੍ਰੈਸ਼ਰ ਕੁੱਕਰ।
ਆ ਗਿਆ, ਆ ਗਿਆ।
ਪਤਾ ਨੀ ਕੀ ਲੱਗਿਆ ਕੁੱਕਰ ਨੂੰ। ਆ ਜਿਹੜਾ ਮਾਤਾ ਸਾਡੀ ਅੱਜ ਆਈ ਹੈ ਵਿਚਾਰੀ, ਉਹਨੇ ਪੂਣੇ ਅੱਡ ਕੱਛੇ ਅੱਡ ਕੱਢ ਕੱਢ ਰੱਖੇ ਨੇ, ਨਹੀਂ ਤਾਂ ਸਾਰਾ ਕੁਝ ਵਿੱਚ ਇਹ ਮਿਕਸ ਕਰ ਦੇਣਾ।
ਹਾਂ, ਮੰਮੀ ਨੂੰ ਸਾਡੇ ਸਾਰਿਆਂ ਦੇ ਕੱਪੜਿਆਂ ਦਾ ਪਤਾ, ਜਦੋਂ ਫੋਲਡ ਕਰਦੇ ਨੇ ਸਾਰਿਆਂ ਦੇ ਅੱਡ ਅੱਡ ਕੱਢ ਕੇ ਉਹਦੇ ਚ, ਮਤਲਬ ਮੇਰੇ ਵਾਲੇ ਫਤਿਹ ਦੇ ਪਟਕੇ 'ਚ ਬੰਨ ਦਿੰਦੇ ਨੇ ਕਿ ਤੂੰ ਆਪਦੇ ਲੈ ਜਾ ਅੰਦਰ।
ਹਾਂ,
ਤੇਰੇ ਕੱਛੇ ਫਤਿਹ ਤੇ ਵੜ ਕੇ ਬੰਦੇ ਨੇ।
ਪਟਕੇ 'ਚ, ਪਟਕੇ 'ਚ, ਮਤਲਬ ਕੱਪੜੇ ਪਟਕੇ 'ਚ ਬੰਨ।
ਕੁੱਕਰ ਦੇਖ ਆ ਕੇ। ਪਹਿਲਾਂ ਮੈਂ ਮਿੱਠਾ ਬਣਾਇਆ, ਚਾਹ ਬਣਾਈ ਅਮਨ ਪਹਿਲਾਂ,
ਕਿਉਂ ਮੈਨੂੰ ਦਿੱਤੀ ਨਹੀਂ? ਮੈਂ ਤਾਂ ਮੈਂ ਪੀਣੀ, ਮੈਨੂੰ ਤਾਂ ਸ਼ਗਨ ਲਾ ਲਈ।
ਹੁਣ ਮੈਂ ਕੜੀ ਬਣਾ ਰਹੀ। ਮੈਨੂੰ ਸਗਨ ਤਾਂ ਦੋ,
ਸ਼ਗਨ ਤਾਂ ਸ਼ਗਨ ਲਾਉਗੀ ਬੱਬਲੂ ਰਾਮ ਦੇ ਕੇ ਆਈ ਜਾ।
ਮੈਨੂੰ ਕੜੀ ਅਹ, ਸਗਨ ਤਾਂ ਦੋ ਪਹਿਲਾਂ।
ਬਬਲੂ ਨੇ ਤੈਨੂੰ ਸ਼ਗਨ ਪਾਇਆ?
ਹੋਰ ਉਹਨਾਂ ਮੈਨੂੰ ਸਗਨ ਪਾਇਆ, ਮਾਰਬਲ ਲਾਤਾ ਉਹਨਾਂ ਨੇ ਬਾਹਰ।
ਬਬਲੂ ਨੇ ਭੁਲੇਖੇ ਦਾ ਮਹੰਤ ਨੂੰ ਵਾੜ ਕੇ ਅੰਦਰ ਉਹਨੂੰ। ਮੈਂ ਜਾ ਮੇਰੇ ਕੋ ਜਾਇਆ ਨੀ ਜਾਂਦਾ, ਮੈਂ ਜਾਣੀ, ਮੈਂ ਮੁੜ ਕੇ ਆ ਜਾਂਦੀ ਉੱਥੇ।
ਤੂੰ ਤਾਂ ਉੱਥੇ ਜਾ ਕੇ ਝੰਡੇ ਗੱਡਣੇ, ਉੱਥੇ ਕੀ ਕਰਨਾ ਈ?
ਵੇਖਣ ਜਾਣਾ ਜੀ ਕਰਦਾ ਵੇਖਣ ਨੂੰ।
ਫ੍ਰੀ ਹੋ ਕੇ ਚਲੋ।
ਉੱਥੋਂ ਚੇਤਾ ਭੁੱਲ ਨਾ ਜਾਂਦੀ ਜਾਂਦੀ ਤੇ ਫੇਰ ਕੋਈ ਨਾ ਕੋਈ ਧੰਦਾ ਅੱਗੇ ਪਿਆ ਹੁੰਦਾ।
ਸਾਰੇ ਧੰਦੇ ਤੇਰੇ ਸਿਰ ਤੇ ਹੀ ਚੱਲਣ ਡਏ ਨੇ।
ਤੇ ਚੱਲਣ ਦੇ ਲਈ ਤਾਂ ਤੇ ਪਏ ਉਹਦੇ ਉਹ ਕੱਪੜੇ ਚੁੱਕਣ ਵਾਲੇ ਪਏ ਨੇ, ਪਰ ਸਮਝ ਨਹੀਂ ਆਉਂਦੀ ਕਿੱਥੇ ਸੁੱਟਾਂ ਉਹ।
ਮੈਂ ਅਜੇ ਵੀਡੀਓ ਸ਼ੂਟ ਕਰਨੀ।
ਹੋਰ ਅਮਨ ਚੱਕ ਲੈ ਉਥੋਂ। ਆ ਗਿਆ ਤੇਰਾ ਬੰਦਾ ਅਮਨ, ਤੇਰਾ ਆਦਮੀ ਆ ਗਿਆ।
ਆਦਮੀ ਆ।
ਨਹੀਂ, ਇਹ ਤੇਰਾ ਛੋਟਾ ਆਦਮੀ ਆਇਆ ਹੈ।
ਆਦਮੀ ਥੋੜੀ, ਮੇਰਾ ਪੁੱਤਰ ਆਇਆ, ਮੇਰਾ ਪੁੱਤਰ ਆਇਆ, ਆਦਮੀ ਥੋੜੀ ਆਇਆ ਮੇਰਾ।
ਪੁੱਤਰੀ ਆਈ।
ਪੁੱਤਰੀ ਆਈ ਹੈ।
ਪੁੱਤਰੀ ਆਈ ਮੇਰੀ ਪੁੱਤਰੀ।
ਹਾਂ,
ਹਾਂ।
ਪੁੱਤਰੀ ਕੀ ਬੋਲਦੀ ਨਹੀਂ ਸਾਡੇ ਨਾਲ। ਕੀ ਲਾਣਾ ਤੜਕਾ
ਉੱਪਰ ਇਹ ਉਹ ਵਿੱਚ ਵੱਜਣ ਡਈ ਹੈ।
ਗਗਨ, ਜ਼ਿਆਦਾ ਨਾ ਵੇਸਣ ਪਾ ਦੀ ਕਿਤੇ, ਪੂਣੀ ਵੇਸਣ।
ਹੋਰ ਕਹਾਂ ਤੈਨੂੰ ਬੜਾ ਚਾਚੇ।
ਪਕੌੜੇ ਬਣਾਣੇ ਮੈਂ ਮੂੰਹ ਤੇ ਮਾਰ ਕੇ ਕੱਟ। ਅਮਨ, ਆਲੂ ਕੱਟ ਦੋ ਕੁ।
ਆਲੂ ਕੱਟ ਮੇਥਰੇ।
ਮੈਨੂੰ ਉਹ ਤੇ ਕੁੱਟ ਲੈਂਦੇ ਯਾਰ।
ਪਕੌੜੇ ਖਾਵਾਂਗੇ। ਤੂੰ ਨਾ ਉਹ ਨਾ ਕੁੰਡਾ ਨਾ ਤੋੜ ਦੀ ਕਿਤੇ।
ਉਹ ਹਲਪੀ।
ਦਾ ਫੋਨ ਆ ਗਿਆ ਸੀ।
ਅੱਛਾ।
ਉਹ ਵਿਚਾਰੀ ਦਾ ਹਰਪ੍ਰੀਤ ਕਾਲੋਂ ਦਾ।
ਕਿਹੜੀ ਹਰਪ੍ਰੀਤ ਦੀ?
ਕਿਵੇਂ, ਠੀਕ ਹੈ?
ਚਲੋ ਜੀ, ਕੜਛੀ ਹੈ ਨਹੀਂ, ਹੱਥ ਮਾਰਨਾ, ਹੱਥ ਨਾ ਕਰਾਂ।
ਚਾਹ
ਅਮਨ ਸੱਚ ਤਿੰਨ ਕੜਛੀਆਂ ਤੇ ਇੱਕ ਵੀ ਕੜਛੀ ਨੀ ਲੱਭਣ ਦੀ। ਮੈਂ ਉਹਨੂੰ ਕਿਹਾ ਸੀ ਅੱਜ ਸਵੇਰੇ।
ਇੱਕ ਅਮਨ ਆ ਇੱਕੋ ਹੀ ਕੜਛੀ, ਕੜਛੀ ਹੈ ਨਹੀਂ ਯਾਰ।
ਫਿਰ ਸੁੱਟੀਆਂ ਹੋਣੀਆਂ।
ਹਾਂ
ਹਾਏ ਨਹੀਂ, ਇਹ ਤਾਂ ਫਿਰ ਕੋਈ ਗੱਲ ਨਹੀਂ ਬਣੀ, ਇਸ ਹਿਸਾਬ ਨਾਲ ਸਾਡੇ ਵਿੱਚ ਭਾਂਡੇ ਲੋਪ ਹੋਏ ਨੇ।
ਜੀ, ਹਰੀਆਂ ਮਿਰਚਾਂ ਕੱਟੀਆਂ ਨਹੀਂ ਗਗਨ ਨੇ। ਮੈਂ ਕਿਹਾ ਹਰੀਆਂ ਮਿਰਚਾਂ ਕੜੀ ਦੇ ਵਿੱਚ ਸਪੈਸ਼ਲ, ਕਿਉਂਕਿ ਹਰੀ ਮਿਰਚ ਨਾਲ ਥੋੜਾ ਕੜੀ ਦਾ ਟੇਸਟ ਜਿਹੜਾ ਨਾ ਬਹੁਤ ਵਧੀਆ ਹੁੰਦਾ। ਤੇ ਮੈਂ ਹਰੀਆਂ ਮਿਰਚਾਂ ਕੱਟਣ ਆ ਗਈ, ਪਿਆਜ਼ ਪਾਤੇ ਨੇ ਮੈਂ। ਅੱਜ ਬਣਨਗੇ ਸਾਡੇ ਘਰੇ ਕੜੀ ਚੌਲ। ਬਸ ਪੁੱਤ ਬਸ, ਪਹੁੰਚ ਗਏ ਆ ਆਪਾਂ ਸੂਟਾਂ ਦੀ ਵੀਡੀਓ ਬਣਾਉਣ ਵਾਸਤੇ। ਸਾਡੀ ਭੈਣ ਦਾ ਸਿਰ ਕੋਰੀਅਰ ਜਾਣਾ, ਤੁਹਾਨੂੰ ਮੈਂ ਦੱਸਿਆ ਸੀ ਹਨਾ। ਤੇ ਤੁਸੀਂ ਫਟਾਫਟ ਪੰਜਾਬੀ ਪਹਿਰਾਵੇ ਤੇ ਪਹੁੰਚੋ, ਉੱਥੇ ਜਾ ਕੇ ਵੀਡੀਓ ਦੇਖੋ ਸੂਟਾਂ ਵਾਲੀ। ਇਹਨਾਂ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ, ਖਾਸ ਕਰਕੇ ਜਿਹੜੇ ਆਪਾਂ ਪਸ਼ਮੀਨੇ ਤੇ ਰੈਡੀ ਕੀਤੇ ਨੇ ਤੇ ਬਨਾਰਸੀ ਤੇ ਰੈਡੀ ਕੀਤੇ ਨੇ ਹਨਾ। ਬਾਕੀ ਜਿਹੜੇ ਪ੍ਰਿੰਟਡ ਨੇ, ਉਹਨਾਂ ਦੇ ਸੇਮ ਪ੍ਰਿੰਟ ਕਈ ਵਾਰ ਨਹੀਂ ਮਿਲਦੇ, ਸੇਮ ਪ੍ਰਿੰਟ ਤਾਂ ਨਹੀਂ ਮਿਲਣੇ ਤੁਹਾਨੂੰ, ਕੁਝ ਹੋਰ ਪ੍ਰਿੰਟ ਦੇ ਵਿੱਚ ਤੁਸੀਂ ਐਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਪਹੁੰਚੋ ਫਟਾਫਟ ਪੰਜਾਬੀ ਪਹਿਰਾਵੇ ਦੇ। ਇਹ ਜਿਹੜਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ ਪੰਜਾਬੀ ਪਹਿਰਾਵਾ, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਚਲੋ ਤਾਂ ਕਰੀਏ ਫਟਾਫਟ ਸ਼ੂਟ, ਬਹੁਤ ਲੇਟ ਹੋ ਗਏ ਆਪਾਂ। ਕੁਰਸੀ ਨੀਵੀਂ ਉੱਚੀ ਕਰਨੀ ਥੋੜੀ ਜੀ।
ਉਹ ਖੜੇ ਹੋ ਕੇ ਹੋ ਗਈ ਫਿਰ।
ਖੜੀ ਹੋ ਕੇ ਹੋ ਗਈ ਬਾਹਲੀ ਨੀਵੀਂ, ਅਮਨ ਨੇ ਆਪਣੇ ਹਿਸਾਬ ਨਾਲ ਕਰ ਰੱਖੀ ਹੋਈ ਨਹੀਂ।
ਇਹ ਚੰਗੀ ਤਰ੍ਹਾਂ ਖੜੇ ਹੋ ਨਾ। ਬਸ ਫਿਰ ਇੰਨੀ ਹੋ ਗਈ।
ਹੂੰ ਇਹ ਤਾਂ ਥੱਲੇ ਹੋ ਗਈ ਹੋਰ।
ਇੰਨੀ ਉੱਚੀ।
ਬਸ ਆਹੀ ਹੈ ਲਾਸਟ। ਚਲ ਪੁੱਤ, ਬਣਾਈਏ ਫਟਾਫਟ, ਬਹੁਤ ਲੇਟ ਹੋ ਗਿਆ ਆਪਾਂ।